ਅੱਛਾ, ਜੇ ਆਪਾਂ ਕਾਰਨਾਂ ਦੇ ਉੱਤੇ ਜਾਈਏ, ਕਾਰਨ ਕੀ ਹੈ? ਇੱਥੇ ਰੁਜ਼ਗਾਰ ਦੀ ਕਮੀ ਹੈ ਜਾਂ ਇੱਥੇ ਵਧੀਆ ਨੌਕਰੀ ਦੀ ਕਮੀ ਹੈ ਜਾਂ ਪੈਸੇ ਹੋਰ ਵੱਧ ਕਮਾਉਣ ਦੀ ਹੋੜ ਹੈ ਜਾਂ ਲੋਕ ਉਹਨਾਂ ਤੋਂ ਮੁਤਾਸਿਰ ਹੋਏ ਜਿਹੜੇ ਲੋਕ ਪਹਿਲਿਆਂ ਦੇ ਵਿੱਚ ਬਾਹਰ ਗਏ ਸੀਗੇ ਵੀ ਜਦੋਂ ਇੱਥੇ ਆਉਂਦੇ ਆ, ਜੋ ਉਹਨਾਂ ਦੀ ਚਕਾਚੌਂਧ ਵੇਖਦੇ ਆ?
ਇਹ ਸਾਰੀਆਂ ਚੀਜ਼ਾਂ ਮਿਲਾ ਲਈਆਂ ਜਾਣ, ਲੇਕਿਨ ਇੱਕ ਮੁਹਾਰ ਬਣ ਗਈ ਲੋਕਾਂ ਦੇ ਵਿੱਚ, ਇੱਕ ਗੱਲ ਬੈਠ ਗਈ ਨੌਜਵਾਨੀ ਦੇ ਵਿੱਚ ਕਿ ਮੇਰਾ ਭਰਾ ਚਲੇ ਗਿਆ, ਮੇਰੇ ਚਾਚੇ ਦਾ ਮੁੰਡਾ ਚਲੇ ਗਿਆ, ਤਾਏ ਦਾ, ਮੇਰੇ ਮਹੱਲੇ ਵਾਲਾ, ਮੇਰਾ ਕਲਾਸ ਫੈਲੋ ਚਲੇ ਗਿਆ। ਇਸ ਜਿਹੜੀ ਗੱਲ ਸ਼ੁਰੂਆਤ ਹੋਈ ਸੀ ਦਸ ਸਾਲ ਪਹਿਲੇ, ਉਹਨੂੰ ਠੱਲ ਪੈਣੀ ਚਾਹੀਦੀ ਸੀ, ਉਹਨੂੰ ਕਿਤੇ ਰੋਕਣਾ ਚਾਹੀਦਾ ਸੀ। ਸਰਕਾਰ ਦਾ ਕੰਮ ਸੀ ਵੀ ਕਿਹੜੀ ਗੱਲੋਂ ਬਾਹਰ ਜਾ ਰਹੇ। ਸਾਡੇ ਤਾਂ ਇੱਥੇ ਇਹ ਮਾਹੌਲ ਬਣ ਗਿਆ ਕਿ ਅਸੀਂ ਜਦੋਂ ਆਵਾਂਗੇ ਅਸੀਂ ਹੋਰ ਆਈਲੈਟ ਸੈਂਟਰ ਖੋਲ੍ਹ ਦਿਆਂਗੇ ਕਿ ਬਾਹਰ ਜਾਓ। ਉਹਦੇ 'ਚ ਇੱਕ ਬੜੀ ਫਾਈਨ ਲਾਈਨ ਸੀਗੀ ਦੇਖਣ ਵਾਲੀ ਜਿਹੜੀ ਗੱਲ ਆ ਕਿ ਮਾਹੌਲ ਵਿਗੜਿਆ ਕਿਉਂ। ਮੈਂ ਇਹ ਗੱਲ ਕਰਦਾ ਹੁੰਦਾ ਵੀ ਪਾਰੇ ਦੀ ਗੱਲ ਆ, ਜਿਹੜਾ ਪਾਰਾ ਜੇ ਦੇ ਦਿਓ ਤੇ ਬੰਦਾ ਮਰ ਜਾਂਦਾ, ਜ਼ਹਿਰ ਬਣ ਜਾਂਦਾ। ਜੇ ਪਾਰੇ ਨੂੰ ਚੰਗੀ ਤਰ੍ਹਾਂ ਵਰਤਿਆ ਜਾਵੇ, ਥਰਮਾਮੀਟਰ 'ਚ ਹਜ਼ਾਰ ਉਹਦੀਆਂ ਦਵਾਈਆਂ 'ਚ ਅਸਰ ਹੁੰਦਾ। ਉਹੀ ਗੱਲ ਪੰਜਾਬ ਦੀ ਹੋਈ, ਉਹੀ ਗੱਲ ਸਾਡੇ ਦੇਸ਼ ਦੀ ਹੋਈ। ਜੇ ਸਾਡੇ ਕੋਲ ਸਾਢੇ ਪੰਜ ਲੱਖ ਕਰੋੜ ਸਾਰੇ ਦੇਸ਼ ਦੇ ਨੌਜਵਾਨ ਪੜ੍ਹ ਕੇ ਬਾਹਰ ਲਈ ਜਾ ਰਹੇ ਨੇ, ਉਹਦੀ ਸੈਗਮੈਂਟੇਸ਼ਨ ਇੱਕ ਵੱਖਰੀ ਗੱਲ ਹੈ। ਅਸੀਂ ਪੰਜਾਬ ਦੀ ਗੱਲ ਕਰਦੇ ਹਾਂ ਸਭ ਤੋਂ ਵੱਡੀ। ਪਹਿਲੀ ਗੱਲ, ਸਾਡਾ ਐਜੂਕੇਸ਼ਨ ਸਿਸਟਮ, ਰੂਰਲ ਸਿਸਟਮ ਦੇ ਵਿੱਚ ਸਕਿੱਲ ਅਪਗ੍ਰੇਡੇਸ਼ਨ ਤੇ ਕੋਈ ਗੱਲ ਨਹੀਂ ਹੋਈ। ਮੈਂ ਆਪਣੀ ਗੱਲ ਤੁਹਾਨੂੰ ਦੱਸਦਾ, ਸਾਡੀ ਐਜੂਕੇਸ਼ਨ ਫੋਰਨ ਇੰਸਟੀਟਿਊਸ਼ਨ ਨਾਲੋਂ ਕਿਤੇ ਵਧੀਆ ਸੀ, ਹੈ, ਲੇਕਿਨ ਇੱਕ ਪੰਜਾਬੀਆਂ 'ਚ ਇੱਕ ਆਦਤ ਪਿਛਲੇ ਕੁਝ ਦਹਾਕੇ ਦੇ ਵਿੱਚ ਡਿਵੈਲਪ ਹੋ ਗਈ, ਆਪਣੇ ਆਪ ਨੂੰ ਨਿੰਦੀ ਜਾਣਾ, ਭੰਡੀ ਜਾਣਾ, ਜੀ ਇੱਥੇ ਕੁਝ ਨਹੀਂ ਪਿਆ, ਇੱਥੇ ਕੁਝ ਨਹੀਂ ਹੈਗਾ, ਸਾਡੀ ਐਜੂਕੇਸ਼ਨ 'ਚ ਕੁਝ ਨਹੀਂ ਹੈਗਾ, ਸਾਡੀ ਖੇਤੀ 'ਚ ਕੁਝ ਨਹੀਂ ਹੈਗਾ ਜੀ, ਅਸੀਂ ਜ਼ਮੀਨ ਜ਼ਹਿਰੀਲੀ ਕਰਤੀ, ਖਾਦਾਂ ਪਾਤੀਆਂ, ਕੀਟਨਾਸ਼ਕ ਪਾਤੇ, ਤੇ ਬਾਕੀ ਜਗ੍ਹਾ ਕੀ ਜਦੋਂ
ਪਰ ਮਿਆਰ 'ਚ ਕਮੀ ਤਾਂ ਆਈ ਹੈ। ਐਜੂਕੇਸ਼ਨ ਜਦੋਂ ਬਿਜ਼ਨਸ ਪਰਪਸ ਦੇ ਤੌਰ ਤੇ ਵਰਤੀ ਜਾਣ ਲੱਗ ਪਈ, ਖੁੰਬਾਂ ਵਾਂਗੂ ਖੁੱਲੇ ਪ੍ਰਾਈਵੇਟ ਕਾਲਜ, ਯੂਨੀਵਰਸਿਟੀਜ਼, ਉੱਥੇ ਫੀਸਾਂ ਜਿਹੜੀਆਂ ਬੇਲਗਾਮ ਵੱਧਦੀਆਂ ਨੇ, ਕੋਈ ਨਜ਼ਰਸਾਨੀ ਨਹੀਂ, ਕੋਈ ਕੁਝ ਨਹੀਂ।
ਬਿਲਕੁਲ, ਤਿੰਨ ਯੂਨੀਵਰਸ, ਬਿਲਕੁਲ ਸਹੀ ਗੱਲ ਕਹੀ। ਮੈਂ ਇਸੇ ਲਈ ਕਹਿ ਰਿਹਾ ਕਿ ਬੇਹਿਸਾਬੀ ਐਕਸਪੈਂਸ਼ਨ ਹੋ ਗਈ, ਗਲੀ ਗਲੀ ਮੁਹੱਲੇ ਮੁਹੱਲੇ ਦੇ ਵਿੱਚ ਕਾਲਜ ਹੋ ਗਏ, ਪ੍ਰਾਈਵੇਟ ਕਾਲਜ ਰੈਕੋਗਨਾਈਜ਼ਡ, ਅਨਰੈਕੋਗਨਾਈਜ਼ਡ। ਹੁਣ ਦੇਖੋ ਸੋਲਾਂ ਸਤਾਰਾਂ ਲੱਖ ਦੇ ਕਰੀਬ ਬੱਚਾ ਜਿਹੜਾ ਸੀਨੀਅਰ ਸੈਕੰਡਰੀ 'ਚ ਪੜ੍ਹਦਾ ਪਿਆ, ਉਹਨੇ ਅਗਲੇ ਆ ਦੋ ਮਹੀਨਿਆਂ ਦੇ ਵਿੱਚ ਪਬਲਿਕ 'ਚ ਆ ਜਾਣਾ। ਉਹਦੇ ਮਾਂ-ਬਾਪ ਨੂੰ ਬੜੀ ਆਸ ਹੋਣੀ ਬੱਚਾ ਸਾਡਾ ਪਲੱਸ ਟੂ ਕਰ ਗਿਆ, ਤੇ ਕਰਕੇ ਕਾਹਦੇ 'ਚ ਗਿਆ, ਉਹਦੇ ਵੱਲ ਕਿਸੇ ਦਾ ਧਿਆਨ ਨਹੀਂ। ਸਰਕਾਰ ਦਾ ਦੇ ਮੌਕੇ ਦੇ ਉੱਤੇ ਜੋ ਸੱਤਾਧਾਰੀ ਸੀ, ਇਹ ਚਾਹੀਦਾ ਸੀ ਇਹਦਾ ਕੋਈ ਸਕਿੱਲ ਅਪਗ੍ਰੇਡ ਕਰ ਲਓ। ਗਲੋਬਲੀ ਇਹ ਵੇਖਣ ਵਾਲੀ ਗੱਲ ਆ, ਦੁਨੀਆ ਦਾ ਸਭ ਤੋਂ ਨੌਜਵਾਨ ਦੇਸ਼ ਹੈ ਸਾਡਾ ਇਸ ਵੇਲੇ, ਇੱਕ ਸੌ ਚਾਲੀ ਕਰੋੜ ਦੀ ਪਾਪੂਲੇਸ਼ਨ ਹੈ ਤੇ ਪੰਜਾਹ ਪਰਸੈਂਟ ਸਾਡੀ ਪੱਚੀ ਸਾਲ ਤੋਂ ਥੱਲੇ ਹੈ, ਜਿਹੜੀ ਸਭ ਤੋਂ ਵਧੀਆ ਵਰਕੇਬਲ ਕੰਡੀਸ਼ਨਸ ਨੇ।
ਬਿਲਕੁਲ।
ਦੂਸਰੇ ਪਾਸੇ ਐਜੂਕੇਸ਼ਨ ਦਾ ਬੁਰਾ ਹਾਲ ਹੋਇਆ, ਸਕਿੱਲ ਡਿਵੈਲਪਮੈਂਟ ਦਾ ਬੁਰਾ ਹਾਲ ਹੋਇਆ, ਐਡੀ ਨਿਵਾਣ ਵੱਲ ਤੁਰ ਪਏ, ਭਰਤੀਆਂ ਦਾ ਬੁਰਾ ਹਾਲ ਹੋਇਆ। ਸੱਠ ਹਜ਼ਾਰ ਨੌਜਵਾਨ ਜਿਹੜਾ ਆਰਮੀ 'ਚ ਜਾਂਦਾ ਹੁੰਦਾ ਸੀ, ਹੁਣ ਕੋਈ ਸਰਕਾਰ ਨੂੰ ਫੁਰੀ ਦਿਮਾਗ ਦੇ ਵਿੱਚ ਉਹਨਾਂ ਨੇ ਅਗਨੀਵੀਰ ਯੋਜਨਾ ਲਾਗੂ ਕਰ ਦਿੱਤੀ, ਦੋ ਸਾਲ ਭਰਤੀ ਨਹੀਂ ਹੋਈ, ਸਵਾ ਲੱਖ naujavan ਭਰਤੀ ਨਹੀਂ ਹੋਇਆ, ਉਹਦਾ ਮਿਆਰ ਕੀ ਹੋਏਗਾ? ਉਹਨੂੰ ਪੋਜ਼ਿਟਿਵ ਵੇਖਣ ਦੀ ਜ਼ਰੂਰਤ ਸੀ, ਨਾ ਕਿ ਨੈਗੇਟਿਵ ਕਿ ਭਰਤੀਆਂ ਬੰਦ ਹੋ ਗਈਆਂ ਤੇ ਇਹਦਾ ਮਤਲਬ ਸਾਰੀ ਦੁਨੀਆ ਛੱਡ ਦਿਆਂਗੇ ਅਸੀਂ। ਜੇ ਇੱਥੋਂ ਐਜੂਕੇਸ਼ਨ ਚੋਂ ਬਾਹਰ ਭੱਜੇ, ਉੱਥੇ ਐਜੂਕੇਸ਼ਨ ਲੈਣ ਜਾ ਰਹੇ ਹੋ। ਜੇ ਇੱਥੋਂ ਡਰੱਗ ਤੋਂ ਭੱਜੇ ਹੋ, ਕਹਿਣ ਲਈ ਵੀ ਜੀ ਇੱਥੇ ਡਰੱਗ ਦਾ ਬੜਾ ਵਰਤਾਰਾ ਹੋ ਗਿਆ ਏ, ਤੇ ਉੱਥੇ ਤੇ ਲਾਇਸੈਂਸ ਡਰੱਗ ਮਿਲਦੀ ਪਈ ਏ। ਇੱਥੇ ਮਿਹਨਤ ਦੇ ਮੌਕੇ ਨਹੀਂ ਹੈਗੇ, ਬਾਹਰੋਂ ਪ੍ਰਵਾਸੀ ਆ ਕੇ ਤੁਹਾਡੇ ਇੱਥੋਂ ਕੋਠੀਆਂ ਪਾਈ ਜਾ ਰਹੇ ਨੇ। ਗੱਲ ਕਿਸੇ ਦੇ ਮੁਖਾਲਫਤ ਜਾਂ ਖਿਲਾਫਤ ਦੀ ਨਹੀਂ ਹੈ, ਲੇਕਿਨ ਅਸੀਂ ਕਿਸੇ ਲਈ ਸਪੇਸ ਛੱਡਿਆ ਤੇ ਉਹ ਗੱਲ ਬਣੀ ਹੈ ਨਾ। ਸਾਡੇ ਸਕੂਲਾਂ ਦੀ ਇਨਟੇਕ ਦੇਖ ਲਓ, ਸੱਤਰ ਹਜ਼ਾਰ ਤੋਂ ਵੱਧ ਕਾਲਜਾਂ ਦੇ ਵਿੱਚ ਇਨਟੇਕ ਘਟ ਗਈ, ਉਹ ਤੁਹਾਨੂੰ ਸਤਾਹਠ ਹਜ਼ਾਰ ਤੇ ਟੈਕਨੀਕਲ ਐਜੂਕੇਸ਼ਨ ਦੀ ਹੋਈ ਦੱਸ ਦਿੱਤੀ। ਅੱਜ ਕੋਈ ਚੰਗਾ ਤੁਹਾਨੂੰ ਹੁਨਰ ਵਾਲਾ naujavan ਮਿਲਦਾ ਨਹੀਂ ਪਿਆ, ਰੋਕਣਾ ਕਿਹਨੇ ਸੀ?